ਮਿਲ ਕੇ ਹਮ ਪੰਜਾਬ ਕੋ ਰੰਗਲਾ ਪੰਜਾਬ ਬਣਾਏਗੇ। ਔਰ ਬਿਜਲੀ ਕੇ ਮਾਮਲੇ ਮੇ ਪੰਜਾਬ ਕੋ ਸਰਪਲਸ ਬਣਾਏਗੇ। 24 ਘੰਟੇ ਬਿਜਲੀ ਦੇਂਦੀ ਹੈ। ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ। ਜਾਂ ਗਰੀਬਾਂ ਦਾ ਜਉਣ ਦਾ ਸਤਾਰ ਜਿਹੜਾ ਜੀਵਨ ਉੱਚਾ ਪੱਧਰ ਉੱਤੇ ਕਿਵੇਂ ਚੱਕ ਸਕਦੇ ਹਾਂ। ਇਹ ਸਾਡੀਆਂ ਪ੍ਰਾਇੋਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ। ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦੇਵਾਂਗਾ। ਥਾਣਾ ਸਰਾਏਮੰਤਖਾਂ ਵੱਲੋਂ ਉਹ ਜਿਵੇਂ ਸਾਡੇ ਰੂਟੀਨ ਚ ਬਾਰਡਰ ਦੇ ਉੱਤੇ ਸਪੈਸ਼ਲ ਨਾਕਾਬੰਦੀ ਚੱਲਦੀ ਹੈ ਕੱਲ ਐਸਐਚਓ ਨੇ ਪੂਸੇ ਚੌਕ ਉੱਥੇ ਪੂਸੇ ਡਰੇਨ ਦੇ ਉੱਤੇ ਪੁਲ ਦੇ ਉੱਤੇ ਨਾਕਾ ਲਾਇਆ ਹੋਇਆ ਸੀਗਾ ਦੋ ਨੌਜਵਾਨ ਪਲੈਟੀਨਾ ਮੋਟਰਸਾਈਕਲ ਤੇ ਆਂਦੇ ਵਿਖੇ ਉਹਨਾਂ ਨੂੰ ਰੋਕ ਕੇ ਉਹਨਾਂ ਨੇ ਉਹਨਾਂ ਦਾ ਨਾਮ ਪਤਾ ਪੁੱਛਿਆ ਤਾਂ ਦੋਨੋਂ ਘ੍ਰਿੰਡੇ ਥਾਣੇ ਦੇ ਰਹਿਣ ਵਾਲੇ ਸੀਗੇ ਇੱਕ ਤਨويه ਦਾ ਤੇ ਇੱਕ ਰਤਨਪਿੰਡ ਦਾ ਘ੍ਰਿੰਡੇ ਥਾਣੇ ਚੋਂ ਪਰਮਜੀਤ ਇੱਕ ਦਾ ਨਾਮ ਸੀਗਾ ਦੂਜੇ ਦਾ ਨਾਮ ਰਵਿੰਦਰ ਸੀਗਾ ਉਹਨਾਂ ਨੂੰ ਉਹਨਾਂ ਨੇ ਆਪਸ਼ਨ ਦੇ ਕੇ ਜਦੋਂ ਤਲਾਸ਼ੀ ਲਈ ਉਹਨਾਂ ਦੀ ਗਸ਼ਟ ਅਫਸਰ ਦੇ ਸਾਹਮਣੇ ਤੋਂ 3.3 ਕਿਲੋ ਨਾਲੋਂ ਆਇਸ ਰਿਕਵਰ ਹੋਈ ਹੈ ਇਹ ਨਵਾਂ ਹੁਣ ਇੱਕ ਟ੍ਰੈਂਡ ਜਿਹੜਾ ਸ਼ੁਰੂ ਹੋ ਗਿਆ ਜੀ ਵੀ ਹੀਰੋਇਨ ਦੇ ਨਾਲ ਕੁਝ ਘਟ ਰਿਹਾ ਤੇ ਆਇਸ ਦੀ ਜਿਹੜੀ ਹੈ ਸਿੰਥੈਟਿਕ ਡਰਗ ਇਹ ਪੁਸ਼ ਕਰ ਰਹੇ ਹੈ ਤਾਂਤੀ ਕੀ ਕਰ ਹੋਏਗੀ ਤੀਜੀ ਹੁਣ ਅੱਗੇ ਇਹਨਾਂ ਦੀ ਜਿਹੜੇ ਬੈਕਵਰਡ ਲਿੰਕੇਜਸ ਕਿੱਥੋਂ ਮੰਗਵਾਈਏ ਇਹਨਾਂ ਨੇ ਤਾਂ ਅੱਗੇ ਕਿਹਨੂੰ ਦੇਣੀ ਸੀਗੀ ਉਹ ਸਾਰੀ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਟੋਟਲ ਰਿਕਵਰੀ ਜਿਹੜੀ ਹੈ 3.3 ਕਿਲੋ ਆਈਸ ਹੈ ਇੱਕ ਪਲੈਟੀਨਾ ਮੋਟਰਸਾਈਕਲ ਹੈ 10000 ਰੁਪਏ ਕੈਸ਼ ਇਨਾਂ ਕੋਲ ਟੋਟਲ ਵਜਨ ਕਿੰਨਾ ਹੈ 7.5 ਰੁਪਏ ਦਾ ਟੋਟਲ ਕਿੰਨਾ ਵਜਨ ਪੈਣਾ ਹੈ 10 10.3 ਕਿਲੋ 3 ਕਿਲੋ 300 ਦਾ 10000 ਰੁਪਏ 10000 ਰੁਪਏ ਸਰ ਇਹ ਵੀ ਜਿਹੜੀ ਰੇਟ ਹੈ ਦਾ ਵਾ ਇਹ ਰੋਣਾ ਉਹ ਵੀ ਜਾਂ ਇਸ ਤੋਂ ਹੀ ਕੋਸਟਲੀ ਹੁੰਦੀ ਹੈ ਨਹੀਂ ਹੀਰੋਇਨ ਤੋਂ ਘੱਟ ਹੈ ਜੀ ਹੀਰੋਇਨ ਜ਼ਿਆਦਾ ਰਫਾਈਨਡ ਹੁੰਦੀ ਹੈ ਉਸ ਤੋਂ ਕਿਉਂਕਿ ਇਹ ਸਿੰਥੈਟਿਕ ਐਂਡ ਮੇਰੇ ਉਸ ਤੋਂ ਰੇਟ ਦਾ ਕੱਟ ਹੈਗਾ ਸਰ ਇਹ ਆਪਣੇ ਤਨ ਤਨ ਚ ਪਹਿਲਾ ਮਾਮਲਾ ਇਹ ਸਾਹਮਣੇ ਆਇਆ ਕਿ ਤਾਂ ਪਹਿਲਾਂ ਹੀ ਆ ਚੁੱਕਾ ਨਹੀਂ ਅੱਜ ਤੋਂ ਮੇਰੇ ਖਾਲ 20 25 ਦਿਨ ਪਹਿਲੇ ਇਹਦਾ ਜਿਹੜਾ ਇੱਕ 500 ਗ੍ਰਾਮ ਆਈਸ ਰਿਕਵਰ ਹੋਈ ਸੀ ਤੇ ਉਸ ਤੋਂ ਬਾਅਦ ਇਹ ਦੂਸਰੀ ਰਿਕਵਰੀ ਹੈ ਮੇਰੇ ਖਾਲ ਅੰਮ੍ਰਿਤਸਰ ਕਮਿਸ਼ਨਰੇਟ ਚ ਵੀ ਸ਼ਾਇਦ ਪਹਿ ਤੇ ਰਿਕਵਰ ਹੋਈ ਹੈ ਕੋਚ ਹੁਣ ਇਹੋ ਜੇ ਇਨਸੀਡੈਂਟ ਹੋਣ ਲੱਪੇ ਜਿਦੇ ਚ ਇਹ ਨੀਫੀਰੋਇਨ ਤੋਂ ਇਲਾਵਾ ਆਈਸ ਵੀ ਪੋਸ਼ੋਰੀ ਸਰ ਉਹਦੇ ਨਾਲੋਂ ਇੱਕ ਨਸ਼ਾ ਜਿਹੜਾ ਖਤਰਨਾਕ ਹੈ ਨਸ਼ਾ ਤਾਂ ਸਾਰੇ ਹੀ ਮਾੜੇ ਹੁੰਦੇ ਆ ਜੀ ਤੋਂ ਉਹ ਤਾਂ ਜਿੰਨੀ ਮਿਕਦਾਰ ਜੋ ਕੋਈ ਲਏਗਾ ਉਸ ਤੋਂ ਨਾ ਪਤਾ ਲੱਗਦਾ ਪਰ ਇਹ ਵੈਸੇ ਇਹਨੂੰ ਰੇਵ ਡਰੱਗ ਵੀ ਕਿਹਾ ਜਾਂਦਾ ਪਾਰਟੀ ਡਰੱਗ ਵੀ ਕਿਹਾ ਜਾਂਦਾ ਆਇਸ ਨੂੰ ਐਂਡ ਇਹ ਤਾਂ ਲੈਣ ਵਾਲੇ ਤੇ ਡਿਪੈਂਡ ਕਰਦਾ ਜੀ ਨਸ਼ਾ ਤਾਂ ਹਰੇਕ ਹੀ ਮਾੜਾ ਸਰ ਪਿਛਲੇ ਦਿਨ ਇੱਕ ਸੁਣੂ ਜੀ ਦਾ ਥਾਣਾ ਸਰਾਏਮੰਤਖਾਂ ਵੱਲੋਂ ਜਿਵੇਂ ਸਾਡੇ ਰੂਟੀਨ 'ਚ ਬਾਰਡਰ ਦੇ ਉੱਤੇ ਸਪੈਸ਼ਲ ਨਾਕਾਬੰਦੀ ਚੱਲਦੀ ਹੈ ਕੱਲ ਐਸ ਐਚਓ ਨੇ ਪੂਸੇ ਚੌਕ ਉੱਥੇ ਪੂਛੇ ਡਰੇਨ ਦੇ ਉੱਤੇ ਪੁਲ ਦੇ ਉੱਤੇ ਨਾਕਾ ਲਾਇਆ ਹੋਇਆ ਸੀਗਾ ਦੋ ਨੌਜਵਾਨ ਪਲੈਟੀਨਾ ਮੋਟਰਸਾਈਕਲ ਤੇ ਆਂਦੇ ਵਿਖੇ ਉਹਨਾਂ ਨੂੰ ਰੋਕ ਕੇ ਉਹਨਾਂ ਨੇ ਉਹਨਾਂ ਦਾ ਨਾਮ ਪਤਾ ਪੁੱਛਿਆ ਤਾਂ ਦੋਨੋਂ ਘ੍ਰਿੰਡੇ ਥਾਣੇ ਦੇ ਰਹਿਣ ਵਾਲੇ ਸੀਗੇ ਇੱਕ ਤਨويه ਦਾ ਤੇ ਇੱਕ ਰਤਨਪਿੰਡ ਦਾ ਘ੍ਰਿੰਡੇ ਥਾਣੇ ਚੋਂ ਪਰਮਜੀਤ ਇੱਕ ਦਾ ਨਾਮ ਸੀਗਾ ਦੂਜੇ ਦਾ ਨਾਮ ਰਵਿੰਦਰ ਸੀਗਾ ਉਹਨਾਂ ਨੂੰ ਉਹਨਾਂ ਨੇ ਆਪਸ਼ਨ ਦੇ ਕੇ ਜਦੋਂ ਤਲਾਸ਼ੀ ਲਈ ਉਹਨਾਂ ਦੀ ਗਸ਼ਟ ਅਫਸਰ ਦੇ ਸਾਹਮਣੇ ਤੋਂ 3. 3 ਕਿਲੋ ਨਾਲ ਕੋਲ ਆਇਸ ਰਿਕਵਰ ਹੋਈ ਹੈ ਇਹ ਨਵਾਂ ਹੁਣ ਇੱਕ ਟ੍ਰੈਂਡ ਜਿਹੜਾ ਸ਼ੁਰੂ ਹੋ ਗਿਆ ਜੀ ਵੀ ਹੀਰੋਇਨ ਦੇ ਨਾਲ ਕੁਝ ਘਟ ਰਿਹਾ ਤੇ ਆਇਸ ਦੀ ਜਿਹੜੀ ਹੈ ਸਿੰਥੈਟਿਕ ਡਰਗ ਇਹ ਪੁਸ਼ ਕਰ ਰਹੇ ਤੇ ਅੱਗੇ ਕੀ ਕਰ ਹੋਏਗੀ ਤੇ ਕੀ ਹੋਣਾ ਅੱਗੇ ਇਹਨਾਂ ਦੀ ਜਿਹੜੇ ਬੈਕਵਰਡ ਲਿੰਕੇਜਸ ਕਿੱਥੋਂ ਮੰਗਵਾਈਏ ਇਹਨਾਂ ਨੇ ਤੇ ਅੱਗੇ ਕਿਹਨੂੰ ਦੇਣੀ ਸੀਗੀ ਉਹ ਸਾਰੀ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਟੋਟਲ ਰਿਕਵਰੀ ਜਿਹੜੀ ਹੈ 3.3 ਕਿਲੋ ਆਇਸ ਹੈ ਇੱਕ ਪਲੇਟਿਨਾ ਮੋਟਰਸਾਈਕਲ ਹੈ 10000 ਰੁਪਿਆ ਕੈਸ਼ ਇਹਨਾਂ ਕੋਲ ਕੁੱਲ ਨੂੰ ਇਹਨਾਂ ਦਾ 7000 ਰੁਪਏ ਦਾ ਟੋਟਲ ਕੁੱਲ ਨੂੰ ਇਹਨਾਂ ਦਾ 10.3 ਕਿਲੋ 3 ਕਿਲੋ 300 ਦਾ 10000 ਰੁਪਏ ਸਰ ਇਹ ਵੀ ਜਿਹੜੀ ਰੇਟ ਹੈ ਦਾ ਵਾ ਇਹ ਰੋਣਾ ਉਹ ਜੈ ਇਸ ਤੋਂ ਹੀ ਕੋਸਟਲੀ ਹੁੰਦੀ ਹੈ ਨਹੀਂ ਹੀਰੋਇਨ ਤੋਂ ਘੱਟ ਹੈ ਜੀ ਹੀਰੋਇਨ ਜ਼ਿਆਦਾ ਰਫਾਈਨਡ ਹੁੰਦੀ ਹੈ ਉਸ ਤੋਂ ਕਿਉਂਕਿ ਇਹ ਸਿੰਥੈਟਿਕ ਐਂਡ ਮੈਡ ਉਸ ਤੋਂ ਰੇਟ ਦਾ ਘੱਟ ਹੈਗਾ ਸਰ ਇਹ ਆਪਣੇ ਤੰਤਾਂ ਚ ਪਹਿਲਾ ਮਾਮਲਾ ਇਹ ਸਾਹਮਣੇ ਆਇਆ ਕਿ ਤਾਂ ਪਹਿਲਾਂ ਹੀ ਆ ਚੁੱਕਾ ਨਹੀਂ ਅੱਜ ਤੋਂ ਮੇਰੇ ਖਾਲ 20 25 ਦਿਨ ਪਹਿਲੇ ਇਹਦਾ ਜਿਹੜਾ ਇੱਕ 500 ਗ੍ਰਾਮ ਆਈਸ ਰਿਕਵਰ ਹੋਈ ਸੀ ਤੇ ਉਸ ਤੋਂ ਬਾਅਦ ਇਹ ਦੂਸਰੀ ਰਿਕਵਰੀ ਹੈ ਮੇਰੇ ਖਾਲ ਅੰਮ੍ਰਿਤਸਰ ਕਮਿਸ਼ਨਰੇਟ ਚ ਵੀ ਸ਼ਾਇਦ ਪਹਿ ਤੇ ਰਿਕਵਰ ਹੋਈ ਹੈ ਕੋਚ ਹੁਣ ਇਹੋ ਜੇ ਇਨਸੀਡੈਂਟ ਹੋਣ ਲੱਪੇ ਜਿਦੇ ਚ ਇਹ ਨੀਹਰੋਇਨ ਤੋਂ ਇਲਾਵਾ ਆਈਸ ਵੀ ਪੋਸ਼ੋਰੀ ਸਰ ਉਹਦੇ ਨਾਲੋਂ ਇੱਕ ਨਸ਼ਾ ਜਿਹੜਾ ਖਤਰਨਾਕ ਹੈ ਨਸ਼ਾ ਦਾ ਸਾਰੇ ਮਾੜੇ ਹੁੰਦੇ ਆ ਜੀ ਤੋਂ ਉਹ ਤਾਂ ਜਿੰਨੀ ਮਿਕਦਾਰ ਜੋ ਕੋਈ ਲਏਗਾ ਉਸ ਹੱਬ ਨਾਲ ਪਤਾ ਲੱਗਦਾ ਬਟ ਇਹ ਵੈਸੇ ਇਹਨੂੰ ਰੇਵ ਡਰੱਗ ਵੀ ਕਿਹਾ ਜਾਂਦਾ ਪਾਰਟੀ ਡਰੱਗ ਵੀ ਕਿਹਾ ਜਾਂਦਾ ਆਇਸ ਨੂੰ ਐਂਡ ਇਹ ਤਾਂ ਲੈਣ ਵਾਲੇ ਤੇ ਡਿਪੈਂਡ ਕਰਦਾ ਜੀ ਨਸ਼ਾ ਤਾਂ ਹਰੇਕ ਹੀ ਮਾੜਾ ਸਰ ਪਿਛਲੇ ਦਿਨ ਕਿ ਸੋਲ ਚੂਈ ਦਾ